ਲਓ ਜੀ ਬਾਈ, ਪਹੁੰਚ ਗਏ ਆਪਾਂ ਰੇਹੜੀ ਤੇ। ਤੇ ਘਰ ਦੇ ਕਹਿੰਦੇ ਵੀ ਅੱਜ ਕੁਛ ਅਲੱਗ ਖਾਣਾ ਏ, ਪਾਓ ਭਾਜੀ ਦੀ ਯਾਦ ਆਉਂਦੀ, ਕਹਿੰਦੇ ਪਾਓ ਭਾਜੀ ਖਾਣੀ ਆ। ਵੈਸੇ ਤਾਂ ਜੀ ਉਰੇ ਦਾ ਬੜਾ ਪਾਓ ਇਹ ਜ਼ਿਆਦਾ ਮਸ਼ਹੂਰ ਆ। ਇਹਨੇ ਵੀ ਦੇਖ ਲਓ ਬੜਾ ਪਾਓ ਇਹ ਜ਼ਿਆਦਾ ਭਰ ਭਰ ਕੇ ਰੱਖਿਆ ਹੋਇਆ, ਕਿਉਂਕਿ ਗਾਹਕ ਖੜੇ ਨਾ।
दो दिया क्या?
ਪਾਓ ਭਾਜੀ ਦਾ ਸਾਡੇ ਆਏ ਤੇ ਉਹ ਚੀਰੀ ਆ ਇਹਨਾਂ ਨੇ, ਹਨਾ। ਤੇ ਹੁਣ ਕਰਦੇ ਆ ਫਿਰ ਤਿਆਰ ਪਾਓ ਭਾਜੀ। ਦੋ ਪਲੇਟਾਂ ਕਹੀਆਂ ਆਪਾਂ ਨੇ ਬਾਈ ਨੂੰ, ਦੇਖਦੇ ਆ ਹੁਣ ਕਿਹੋ ਜੀ ਬਣਾਉਂਦਾ ਮਿੱਤਰ। ਬਾਈ ਯਾਰ ਘੈਂਟ ਜੀ ਬਣਾਈ ਹੈ, ਬੜੀਆ। ਤੇ ਲੱਡੂ ਸਾਡਾ ਭਾਈ ਇੱਧਰ ਇੱਧਰ ਮੰਮੀ ਲੱਗੀ ਵੀ ਆ ਝੂਲੇ ਦੇਖਣ। ਐਨੇ ਦਾ ਝੂਲੇ ਆ ਮੰਮੀ ਦੇ ਕੋਲ ਹੈ, ਦੋ ਪਏ ਮਨ ਲੱਗਦਾ। ਉਹ ਕਰਨਾ ਪੁੱਤ, ਕੁਰਸੀ ਟੁੱਟ ਜਾਣੀ, ਤਿੰਨ ਚਾਰ ਪਈਆਂ ਐਈਓ ਨਾ ਗਲ ਪਾ ਲਿਓ ਸੌਦਾ। ਤੂੰ ਤਾਂ ਇੱਧਰ ਆ ਜਾ, ਦੀਦੀ ਨੇ ਤਾਂ ਫੜੇ ਵੀ ਹਰ ਗੁਣ। ਤੇ ਦੇਖਦੇ ਆ, ਪਲੇਟ ਪੈਕ ਕਰਨੀ ਆ ਮਿੱਤਰ, ਪੈਕ ਕਰਨੀ।
पैक करनी है। आपको ही मालूम, हम कुछ बोल ही नहीं रहे पैक।
ਉਹ ਮੈਂ ਉੱਧਰ ਲੱਗ ਗਿਆ ਨਾ ਦੇਖਣ ਬੱਚੇ ਨੂੰ।
ਜੀ।
ਲਓ ਜੀ,
ਹਰਗੁਣ ਐ ਕਰਦੀ ਆਏ ਆਏ ਆਏ।
ਕੋਈ ਨਹੀਂ ਕੋਈ ਨਹੀਂ, ਦੇਖਦੇ ਆ ਫਿਰ ਪਾਓ ਭਾਜੀ ਖਾ ਕੇ ਜਵਾਨ ਦੀ ਕਿੱਦਾਂ ਦੀ ਲੱਗਦੀ।
ਹਜੇ ਇਹ ਮਸਾਲਾ ਤਿਆਰ ਕਰਕੇ ਰੱਖਿਆ ਪਾਓ ਭਾਜੀ ਦਾ ਇਹਨਾਂ ਨੇ ਵਿੱਚ ਜਿਹੜਾ ਕਿਆ ਕਹਿੰਦੇ ਆ ਇਹ
ਉਹ ਪਾਓ ਆ, ਬੜਾ ਪਾਓ।
ਪਾਓ, ਬੜਾ ਪਾਓ। ਇੱਥੇ ਹਜੇ ਉਹ ਆਣੀ ਪਨੀਰ ਦੀ ਟਿੱਕੀ ਜਾਂ ਆਲੂ ਵਾਲੀ ਆਊਗੀ।
ਹਾਂ, ਹੋਰ ਇਹ ਨੀ ਟਿੱਕੀਆਂ ਟੁੱਕੀਆਂ ਹੁੰਦੀਆਂ ਮੈਨੂੰ ਲੱਗਦਾ।
ਉਹ ਦੇਖੋ,
ਲਓ ਜੀ, ਆ ਗਈ ਸਾਡੀ ਭਾਜੀ। ਉਰੇ ਬਾਈ ਆਪਣੇ ਰੋਪੜ ਨਾਲੋਂ ਅਲੱਗੇ ਸਿਸਟਮ ਆ। ਆਪਣੇ ਤਾਂ ਤਵੇ ਪਰੇ ਭਾਜੀ ਹੁੰਦੀ ਆ ਸਾਰੀ, ਹਨਾ, ਨਾਲ ਦੀ ਨਾਲ ਐਨ। ਤੇ ਉਰੇ ਇਹਨੇ ਡੱਬੇ 'ਚ ਰੱਖੀ ਹੋਈ ਆ ਭਾਜੀ। ਬਾਕੀ ਹੁਣ ਦੇਖਦੇ ਆ ਕਿਵੇਂ ਦੀ ਬਣਦੀ ਆ।
ये ब्रेड एक्स्ट्रा डालना नहीं डालना मोबाइल बोलो जल्दी।
ਹੈਂ,
ब्रेड एक्स्ट्रा डालना है?
ਕਿਤਨਾ ਇਹ? ਇਹ ਇੱਕ ਪਲੇਟ ਆ ਕਿ ਦੋ?
दो प्लेट दिया है, ब्रेड एक्स्ट्रा डालना क्या? और दस का एक।
ਅੱਛਾ ਅੱਛਾ, ਇੱਕ ਇੱਕ ਪਾ ਦੇ ਯਾਰ। ਅੱਛਾ, ਇਹ ਦੋ ਪਲੇਟ ਹੋ ਗਿਆ ਹੈ,
हाँ दो पा दूँ क्या?
ਇੱਕ ਪਾ ਦੇ ਹੋਰ, ਫੇਰ ਦੇਖ ਲੈਂਦੇ, ਪਹਿਲਾਂ ਖਾ ਕੇ ਤਾਂ ਦੇਖੀਏ ਕਿਵੇਂ ਦਾ ਸਿਸਟਮ ਆ। ਵਧੀਆ ਹੁੰਦੀ ਭਾਜੀ। ਚਲੋ ਭਾਈ, ਇੱਕ ਤਾਂ ਉਰੇ ਸਮਝਾਉਣੇ ਔਖੇ ਹੋ ਜਾਂਦੇ ਆ ਇਹ, ਕਿਆ ਕਹੀ ਜਾਂਦੇ ਮੈਨੂੰ ਇਹਨਾਂ ਦਾ ਇਹ।
ये बीस का पा रहा हूँ,
ਅੱਛਾ, ਇਹ ਇੱਕ ਹੋ ਗਿਆ
ये बीस का है।
ਵੀਹ ਕਾ ਹੈ। ਜਿਹੜਾ ਸਿਸਟਮ ਆਪਣੇ ਵੱਲ ਬਣਦਾ ਜੀ, ਉਹ ਸਿਸਟਮ ਨਹੀਂ ਹੈਗਾ ਇਹਦਾ। ਮਿਰਚਾਂ ਜੀਆਂ ਲਾ ਕੇ ਬਸ ਬਣ ਗਿਆ ਜੀ ਪਾਓ, ਪਾਓ ਭਾਜੀ ਬਣ ਗਈ।
ਜਿਹੜੇ ਆਪਣੇ ਵੱਲ ਹੁੰਦਾ ਨਾ, ਉਹ ਤੜਕਾ ਜਿਹਾ ਲਾ ਕੇ ਫੇਰ ਫੇਰ ਕਰਦੇ, ਤੜਕਾ ਲਾ ਕੇ ਫੇਰ ਇਹਨੂੰ ਕਰਦੇ ਉੱਪਰ।
ਆਪਣੇ ਦਾ ਤੜਕਾ ਲਾ ਕੇ, ਹਾਂ ਆਪਣੇ ਦਾ ਬਹੁਤ ਇੱਕ ਨੰਬਰ ਬਣਦੀ ਆ ਚੀਜ਼। ਇਹ ਤਾਂ ਬਸ ਕੰਮ
ਇਹ ਤਾਂ ਇਹਨਾਂ ਨੇ ਬਸ ਮਿਰਚ ਗੇਰੀ ਉੱਪਰ ਤੇ ਘੀ ਪਾਇਆ, ਉਹ ਵਿੱਚ ਤਾਂ ਆਪਣੇ ਉਧਰ ਹੁੰਦਾ ਕਿਆ ਕਹਿੰਦੇ ਤੜਕਾ ਲਾ ਕੇ, ਭਾਜੀ ਨੂੰ ਥੋੜਾ ਜਿਹਾ ਤੜਕਾ ਲਾ ਲਿਆ, ਵਿੱਚ ਮਿਰਚ ਦੀ ਪਾ ਲਿਓ।
<laughs> ਕੀ ਪਾ ਕੇ ਬਸ ਲਾਤਾ। ਹਾਂ, ਗੈਲ ਗੈਲ ਆਪਣੇ ਦਾ ਇੱਕ ਨੰਬਰ।
एक दो।
ਉਹ ਬਣਦੀ ਗੱਲ। ਤੇ ਨਾਲ ਇਹਨਾਂ ਨੇ ਆਹ ਮਿਰਚਾਂ ਰੱਖੀਆਂ ਮੈਂ ਜੀ, ਇਹ ਹਰੇਕ ਨੂੰ ਇਹ ਦੰਦੇ ਨਾਲ ਭਾਈ ਮਿਰਚਾਂ। ਇਹ ਇੱਧਰ ਫੇਮਸ ਆ, ਰਿਵਾਜੇ ਕਹਿ ਲਓ ਮਿਰਚਾਂ ਦਾ, ਹਰੇਕ ਨੇ ਰੱਖੀਆਂ ਹੋਈਆਂ ਮਿਰਚਾਂ ਨਾਲ।
ਕੀ ਆ ਗਿਆ ਪਾਓ ਭਾਜੀ, ਉਹ ਆ ਪਾਓ।
ਇਹ ਹੈਗਾ ਬੜਾ ਪਾਓ, ਇਹਦੇ ਵਿੱਚ ਪੈਂਦੀ ਇੱਕ ਟਿੱਕੀ ਤੇ ਬਣ ਜਾਂਦਾ ਬੜਾ ਪਾਓ।
मिर्ची डालने का।
ਨਾਲੇ ਮਿਰਚ
ਤੇ ਜਾਂ ਕਰਦੇ ਯਾਰ ਪੈਕ ਸਾਨੂੰ ਵੀ ਤੋਰ।
आपका ही तो हो रहा है।
अभी इसमें और कुछ डलेगा कि ऐसे ही बस? प्याज प्यूज पा दी यार अच्छे से। ਅੱਛਾ, ਇੱਕ ਭਾਜੀ ਹਜੇ ਪੈਕ ਹੋਈ ਆ ਮੈਨੂੰ ਲੱਗਦਾ। ਅੱਛਾ, ਨਹੀਂ ਨਹੀਂ, ਆਹੀ ਪਾਉਣੇ ਨੇ ਇਹਦੇ ਚ। ਲਓ ਜੀ ਬਾਈ, ਇਹ ਤਾਂ ਕੰਮ ਤਾਂ ਹੀ ਮੈਂ ਥੋੜੇ ਇਕੱਠੇ ਕਰਾਏ ਆ, ਮੈਂ ਕਿਹਾ ਵੀ ਦੇਖ ਲਈਏ ਪਹਿਲਾਂ ਖਾ ਕੇ। ਇਹਦਾ ਮਿਰਚਾਂ ਲਾ ਕੇ ਬਸ ਏਦਾਂ ਹੀ ਕੰਮ ਚੱਲਦਾ ਕਰਤਾ ਇਹਨੇ ਜਵਾਨ ਨੇ।
ਹੋ ਗਈ ਪੈਕ।
ਉਹ ਪੈਕ ਵੀ ਇਹਦੇ ਉੱਪਰੇ ਕਰਤਾ ਲਾ ਕੇ।
ਇਹ ਹੋਇਆ ਨਾ ਜਿਹੜਾ ਦੇਸੀ ਦੇਸੀ
ਹੈਂ, ਉਹ ਨਹੀਂ, ਇਹਦਾ ਹੋਰੇ ਸਿਸਟਮ ਆ, ਖਾ ਕੇ ਦੇਖਦੇ ਆ ਹੁਣ ਕਿਹੋ ਜੀ ਬਣੀ ਆ। ਆ ਪਿਆਜ਼ ਪਾ ਤੇ ਨਾਲ।
ਪਿਆਜ਼ ਥੋੜੇ ਜਿਹੇ ਵੱਧ
डाल दिया डाल।
ਰੋਪੜ ਵਾਲਾ ਕੰਮ ਨਹੀਂ ਹੈਗਾ ਉਰੇ ਦਾ, ਹੋਰੇ ਸਿਸਟਮ ਬਣਾਈ ਆ ਇਹਨੇ। ਬਾਕੀ ਹੁਣ ਰੂਮ 'ਚ ਜਾ ਕੇ ਭਾਈ ਖਾ ਕੇ ਦੇਖਦੇ ਆ ਕਿਹੋ ਜੀ ਬਣੀ ਆ। ਹੈ ਕਰਨ? ਠੀਕ ਆ। ਕਰਨ ਕਹਿੰਦਾ ਜੀ ਤੂੰ ਪਾਓ ਭਾਜੀ ਖਾਣੀ, ਮੈਂ ਕਿਹਾ ਚੱਲ ਲੈ ਚੱਲਦੇ ਆ।
ਸੌ ਵੀਹ ਸੌ ਵੀਹ।
ਇੱਕ ਸੌ ਵੀਹ ਹੋ ਗਿਆ, ਠੀਕ ਆ।
ਇਹਨੂੰ ਅਸੀਂ ਬੈਠ ਮਿਲਿਆ ਏ। ਆ ਦੇਖੋ ਕਿਵੇਂ ਲੱਗੀ ਹੋਈ ਹੈ, ਖੁਸ਼ ਹੋ ਗਏ।
ਹੋਰ
ਹੁਣ ਤਾਂ ਭਾਈ ਜੱਦੀ ਆਈ ਆ ਲੱਡੂ ਨਾ ਸਾਡਾ।
ਦੇਖੋ ਹੱਥ ਇਹ ਕਹਿੰਦਾ ਮੂੰਹ ਚ ਪਾਉਂਦੀ ਐ ਹੈ ਸਾਰੀ ਗੁੱਠ ਦੋ ਆਹ ਗੁੱਠ ਇੰਨਾ ਇੰਨਾ ਹੱਥ ਪਾਉਂਦੀ ਮੂੰਹ ਚ ਲਾ।
ਫਿਰ ਉਹ ਹਲਕ ਚ ਵੱਜਦਾ ਹੈ, ਪਰ ਐ ਕਰਦੀ ਆ ਇਹ ਲੈ।
ਉਹ ਇਹਨੂੰ ਆਦਤ, ਚੱਲ ਵੈਸੇ ਇੱਕ ਪਾਸੇ ਨੂੰ ਠੀਕ ਵੀ ਆ ਮੰਮੀ, ਜਿਹੜੀ ਹਾਂ ਜਿਹੜੀ ਆਦਤ ਦੂਜੀ ਆ ਨਾ ਨਿੱਪਲ ਵਾਲੀ, ਉਹ ਹਟ ਉਹ
ਹਾਂ, ਹਟ ਜੂਗਾ ਨਿੱਪਲ। ਹਾਂ, ਉਹ ਟਿਕ ਜੂ। ਇਹਨੇ ਜਦ ਦੇਖੇਗਾ ਨਾ, ਜਦ ਦੇਖ ਉਹ ਕਰੇਗਾ ਨਾ, ਇਹਨੇ ਆਪਣੇ ਉਹ ਪਾ ਲੇਗਾ ਨਾ ਮੂੰਹ ਚ।
ਹਾਂ
ਜੀਜੂ ਐਂ ਕਰ ਦਿਆ, ਡਿਫੈਂਸ ਕਰ ਦਿਆ, ਮੁੱਕਾ ਨਾ ਮਾਰੇ।
ਦੁਨੀਆ
ਲੱਡੂ ਜਾ
ਉਹ ਕਰਨ ਨੇ ਪਾਓ ਭਾਜੀ ਮੰਗਵਾਉਣ ਨੂੰ ਕਿਹਾ ਤਾਂ ਥੋੜੀ ਥੋੜੀ ਖਾ ਕੇ ਇਹ ਪ੍ਰਸ਼ਾਦਾ ਵੀ ਛਕ ਲੈਂਦੇ ਆ ਜਾ ਕੇ ਫਿਰ ਵੀ ਭਾਈ ਉੱਥੇ ਦਾ ਪ੍ਰਸ਼ਾਦ।
ਲਿਆਂਦੀ ਜੀ ਪਾਓ ਭਾਜੀ। ਹੂੰ ਹਾਂ ਹਾਂ ਇਹਦੇ ਉਹ ਲੈ ਤਾਂ ਮੈਂ ਜ਼ਿਆਦਾ ਨਹੀਂ ਪ੍ਰਸ਼ਾਦਾ ਦਾ ਬਾਈ ਨਹੀਂ। ਜੈਸਮੀਨ, ਉਹ ਸੱਚੀਓ ਦੇਸੀ ਘੀ ਚ ਬਣਦਾ
ਪ੍ਰਸ਼ਾਦ ਬਹੁਤ।
ਹਾਂ, ਸੱਚੀ।
ਬਈ, ਤਾਂ ਹੀ ਮੈਂ ਕਹਿੰਦਾ ਵੀ ਰਾਤ ਆਨੰਦ ਆ ਗਿਆ ਨਾ।
ਹਾਂ, ਰੱਜ ਕੇ ਰੋਟੀ ਖਾਧੀ ਆ।
ਸਵੇਰੇ।
ਜੈ ਸਵੇਰੇ ਵੀ ਜੈਸਮੀਨ ਹਜੇ ਕਹਿੰਦੀ ਦੀ ਰਾਤ ਮੈਨੂੰ ਆਏ ਦਾ, ਮੈਂ ਕਿਹਾ ਐਵੇਂ ਮਾਰਦੀ, ਪਰ ਬਾਈ ਵਾਕਿਓ ਬਹੁਤ
ਮੈਂ ਇਹਨਾਂ ਨੇ ਕਿਹਾ, ਮੈਂ ਕਿਹਾ ਇੱਕ ਵਾਰੀ ਮੇਰੇ ਕਹੇ ਤੇ ਖਾ ਕੇ ਆਓ ਉੱਥੇ, ਫੇਰ ਤੁਹਾਨੂੰ ਪਤਾ ਲੱਗੂ।
ਹੂੰ। ਨਹੀਂ ਆ, ਮੈਂ ਵੀ ਖਾਧਾ ਹੈ, ਬੜੀ ਸਵਾਦ।
ਬਹੁਤ ਜ਼ਿਆਦਾ। ਵੈਸੇ ਤਾਂ ਚਲੋ ਪ੍ਰਸ਼ਾਦਾ ਭਾਈ ਹਰੇਕ ਜਗ੍ਹਾ ਹੀ ਸਵਾਦ ਹੁੰਦਾ।
ਹਾਂ, ਗੁਰਦੁਆਰੇ ਦਾ ਹਰੇਕ ਜਗ੍ਹਾ ਹੀ ਪ੍ਰਸ਼ਾਦਾ ਵਧੀਆ ਹੁੰਦਾ, ਸਵਾਦ ਹੁੰਦਾ ਹੈ।
ਪ੍ਰਸ਼ਾਦ ਉਹ ਦੇਖੀ ਰੋਟੀ, ਰੋਟੀ ਕਿਹੜੇ ਟਾਈਪ ਦੀ ਤੀ ਉਹ।
ਹਾਂ ਬਿਲਕੁਲ। ਦੇਖ ਲੈ, ਇੱਕ ਗੱਲ ਮੈਂ ਹੋਰ ਦੇਖੀ ਮੰਮੀ, ਜੇ ਨਾ ਕਰਨ ਪੁੱਤ ਮੂੰਹ ਮਾ ਉਂਗਲੀ ਨਹੀਂ ਪਾਈ ਦੀ, ਆਪਣੇ ਹੱਥ ਗੰਦੇ ਮੰਦੇ ਹੁੰਦੇ ਆ, ਨਿਆਣਿਆਂ ਤਾਂ ਹੁਣ ਆਪਣਾ ਹੱਥ ਪਾ ਸਕ।
ਦੇਖੀ ਖੰਘ ਵੀ ਹੋਈ ਵੀ ਨਾ।
ਪੁੱਤ ਆਹ ਕੰਮ ਨਹੀਂ ਕਰੀਦਾ ਹੁੰਦਾ।
ਐਂ ਕਰਦਾ ਨਾ ਤੂੰ, ਐ ਕਰਦਾ ਨਾ, ਉਹੀ ਹੱਥ ਦੇ ਮੂੰਹ 'ਚ ਜਾਂਦੇ ਫਿਰ ਤੈਂ ਮੂੰਹ ਨੂੰ ਲਾਤੀ।
ਹੂੰ।
ਤੇ ਗੱਲ ਇਦਾਂ ਏ ਵੀ ਜਿਹੜਾ ਉਹ ਕਿਆ ਕਹਿਣ ਲੱਗਿਆ ਤਾਂ ਮੈਂ ਮੈਂ ਤਾਂ ਗੱਲ ਵੀ ਭੁੱਲ ਗਿਆ।
ਫੇਰ ਬੋਲਿਆ।
ਜਿਹੜੀ ਮਸ਼ੀਨ ਹੁੰਦੀ ਰੋਟੀਆਂ ਪਕਾਣੇ ਵਾਲੀ, ਉਹ ਮੰਮੀ ਹੋਰ ਜਗ੍ਹਾ ਮੈਂ ਦੇਖੀ ਥੋੜੀ ਜਿਹੀ ਮੋਟੀ ਰੋਟੀ ਲਾ ਦਿੰਦੀ ਆ।
ਹੂੰ। ਹਾਂ, ਇਹ ਪਤਲੀ ਦੀ।
ਇਹ ਤਾਂ ਬਾਈ ਐਨ ਜਿੱਦਾਂ ਹੱਥ ਦੀ ਰੋਟੀ ਹੁੰਦੀ ਇਹ।
ਹਾਂ, ਹੱਥ ਰੋਟੀ ਮੰਗੋ ਪਤਲੀ ਆ।
ਹਾਂ, ਇਹ ਮਸ਼ੀਨ ਪਤਾ ਨਹੀਂ ਕਿਹੋ ਜਿਹੀ ਆ ਅੰਦਰ।
ਹਾਂ, ਬਹੁਤ ਵਧੀਆ।
ਦੇਖਾਂਗੇ ਚਲੋ, ਜੇ ਲੱਗਿਆ ਟਾਈਮ ਅੰਦਰ, ਜੇ ਵੀਡੀਓ ਸ਼ੂਟ ਹੋ ਗਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਬਹੁਤ ਸੋਹਣੀ ਰੋਟੀ ਐ, ਇੰਨੀ ਸੋਹਣੀ ਰੋਟੀ ਬਣਾਈ ਵੀ ਆ, ਪਤਾ ਹੀ ਨਹੀਂ ਲੱਗਦਾ ਵੀ ਮਸ਼ੀਨੀ ਰੋਟੀ ਆ।
ਹਾਂ।
ਉਹਦਾ ਉਹਦੇ ਪਰ ਨਾ ਲਾਈਨਾਂ ਜੀਆਂ ਦੋ ਤਿੰਨ ਵੱਜੀਆਂ ਵੀ ਹੁੰਦੀਆਂ ਸਿੱਧੀਆਂ, ਤਾਂ ਪਤਾ ਲੱਗਦਾ
ਓਹੋ,
ਆ ਦੇਖ ਲਓ, ਹੁਣ ਖੰਘਦੀ ਆ,
ਆ ਕਿਆ ਹੁੰਦਾ ਹੈ?
ਹੈ।
ਆ ਦੇਖੀ,
ਖੰਘਦੀ ਆ ਹੁਣ, ਉਹ ਦੇਖੀ।
ਉਹ ਉਂਗਲੀ ਪਾ ਲੈਂਦੀ ਮੂੰਹ 'ਚ ਜ਼ਿਆਦਾ, ਤਾਂ ਕਰਕੇ ਖੰਘਦੀ ਆ ਮੱਟੋ ਜੀ।
ਆ ਦੇਖੀ, ਹੁਣ ਦੇਖੀ, ਹੁਣ ਦੇਖੀ, ਹੁਣ ਦੇਖੀ, ਇਹਦਾ ਹੱਥ ਉਧਰ ਹੈ ਨਾ ਹੁਣ। ਇਹ ਆ ਦੇਖੀ, ਆ ਦੇਖ, ਇਹ
ਆ ਲੈ, ਆ ਲੈ, ਮੂੰਹ ਲਈ ਜਾਂਦਾ।
ਗੰਦਾ ਬੱਚਾ
ਉਂਗਲੀਆਂ ਕਰੀ ਵੀ ਹੈ। ਇਹ ਆ ਦੇਖੀ,
ਉਹ। ਹਾਂ, ਜ਼ਿਆਦਾ ਉਂਗਲੀ
ਅਰੇ ਹੱਥਾਂ ਨੂੰ ਲੱਗੀ ਜਾਂਦਾ ਇੱਧਰ ਕੰਧ, ਹੱਥਾਂ ਨੂੰ ਜਾਈ ਜਾਂਦਾ ਮੰਮੀ।
ਨਾ ਪੁੱਤ, ਆ ਕੰਮ ਨਾ ਕਰ ਮੇਰਾ ਪੁੱਤ ਛੋਣਾ ਜਾ।
ਝਾੜ ਦੇ।
ਤੇ ਭਾਈ ਕਰਨ ਨੇ ਹੁਣ
ਹੁਣ ਦੇਖੀ, ਆ ਦੇਖੀ,
ਆ
ਪਾਓ,
ਆ
ਦੇਖ, ਹਾਏ
ਓਏ
ਦੇਖੀ,
ਮਾਰਦੀ ਅੰਦਰ।
ਫੇਰ ਪਾ ਲਿਆ ਮੂੰਹ 'ਚ ਹੱਥ, ਦੇਖ ਲਾ।
ਇਹ
ਲੱਤਾਂ ਨੂੰ ਦੇਖ ਲਓ,
ਵੈਸੇ ਇੱਕ ਪਾਸੇ ਨੂੰ ਇਹਦੀ ਠੀਕ ਵੀ ਆਦਤ, ਦੂਈ ਆਦਤ ਛੁੱਟ ਜੂਗੀ ਦੀ ਸੁੰਘਣੀ ਵਾਲੀ, ਨਿੱਪਲ ਵਾਲੀ।
ਹੋਰ ਹੋਰ, ਆ ਦੇਖ, ਆ ਦੇਖੀ, ਇਹ ਆ ਦੇਖੀ, ਆ ਦੇਖੀ, ਆ ਦੇਖੀ,
ਲੱਤਾਂ ਤਾਂ ਦੇਖ ਲਓ।
ਉਹ ਦੇਖ, ਉਹ ਅੰਦਰ ਮਾਰ ਲੈਂਦੀ ਹੱਥ। ਨਹੀਂ ਯਾਰ ਮੰਮੀ, ਇਹ ਤਾਂ ਕੰਮ ਬੰਦ ਕਰੋ ਇਹਦਾ।
ਆ ਦੇਖੀ ਨਾ,
ਨਹੀਂ, ਅ- ਅ- ਇਹ ਵੀ ਨਹੀਂ ਮਾਰਦੀ ਵੀ ਮਾਰੀ ਹੋ ਜਾਂਦੀ ਆ, ਕਿਤੇ ਕਿਤੇ ਹੀ ਮਾਰਦੀ ਆ।
ਕਿਤੇ ਕਿਤੇ ਵੱਜਦਾ। ਦੇਖੀ ਹੁਣ,
ਆ ਹੁਣ ਬਹੁਤ ਸੋਹਣੀ ਖੇਲਦੀ ਤੀ ਮੱਟੋ ਜੀ।
ਇਹ ਆ ਦੇਖੀ, ਇਹ ਆ ਦੇਖ।
ਲੈ ਫੇਰ ਹੱਥ ਮੂੰਹ 'ਚ, ਦੇਖ ਲਾ
ਇਹ ਨਾ
ਕੱਦੂ ਜਿਹਾ।
ਲੈ ਤੈਨੂੰ ਆ ਰੱਖ ਦੇ ਟੋਪੀ।
ਲੈ ਪਹਿਲਾਂ ਛਕੋ।
ਤੇ ਲਿਆਓ ਫੇ ਪਾਓ ਭਾਜੀ, ਪਾਓ ਭਾਈ, ਪਾਓ ਭਾਜੀ, ਪਾਓ।
ਪਾਓ ਭਾਜੀ ਪਾਓ,
ਭਾਜੀ ਵੀ ਪਾਓ ਪੀ ਪਾਓ ਪਈ
ਹਾਂ,
ਪਾਓ
ਭਾਜੀ।
ਦੇਖਦੇ ਆ ਫੇਰ ਚੈੱਕ ਕਰਕੇ।
ਭਾਜੀ।
ਵੈਸੇ ਜੈਸਮੀਨ, ਜਿਹੜੀ ਚੀਜ਼ ਰੋਪੜ ਬਣਦੀ ਆ ਨਾ, ਉਹ ਚੀਜ਼ ਨਹੀਂ ਹੈਗੀ ਇਹ।
ਉੱਥੇ ਤਾਂ ਨਾ ਮਸਾਲਾ ਨੂੰ ਕਿਆ ਕਹਿੰਦੇ, ਪਹਿਲਾਂ ਤਾਂ ਉਹ ਤੜਕਾ ਲਾ ਕੇ
ਤੜਕਾ ਹਾਂ, ਫਿਰ ਐ
ਉਹ ਨਹੀਂ।
ਫੇਰ ਪਾਓ ਉੱਪਰ ਸੇਕਦੇ ਆ।
ਪਾਓ ਵੀ ਐਨ ਪੂਰਾ ਲਵੇਟ ਦਿੰਦੇ ਉਹ ਭਾਜੀ ਨਾਲ, ਐਨ ਵਿੱਚ ਰਚ ਜਾਂਦੀ ਆ।
ਹਾਂ।
ਇਹਨੇ ਦਾ ਪਤੰਦਰ ਨੇ ਮਿਰਚਾਂ ਛੱਟੀਆਂ ਥੋੜੀਆਂ ਜਿਹਾ ਲਾਲ, ਨਾਲ ਸਿੱਟਿਆ ਥੋੜਾ ਜਿਹਾ ਘੀ, ਬਸ ਇਦਾਂ ਹੀ ਉਹ ਕਰਤੇ ਹੀ ਲਵੇਟਤੀ, ਪਾਓ ਜਿਹਾ ਲਵੇਟਤਾ ਇਦਾਂ ਹੀ।
ਹੂੰ ਹੂੰ। ਗਠੇ ਗਠੇ ਗੁਠੇ ਜੇ ਉਹ ਕਰਤੇ ਹੈ ਨਾ, ਗਠੇ ਗੁਠੇ
ਗਿਰੀ ਜੀ।
ਗਠੇ ਲੱਗ ਦੇ ਤੇ ਪਤਾ ਹੀ ਨਹੀਂ ਕੁਛ ਕਿਆ ਕਿਆ ਕਰਤਾ ਪਤੰਦਰ ਨੇ।
ਚੀਰ ਦਿੱਤੇ। ਹੂੰ। ਇਹਨਾਂ ਦੇ ਫਿਰ ਆਪਣੇ ਆਪਣਾ ਹੋ ਆਇਆ ਇਹਨਾਂ ਦਾ, ਇੱਧਰ ਹੀ ਬਣਾਉਂਦੇ, ਇੱਥੇ ਹੀ ਬਣਾਉਂਦੇ।
ਦੇਖਦੇ ਆ ਬਾਕੀ ਹੁਣ ਭਾਈ ਕਿਆ ਕਿਹੋ ਜੀ ਲੱਗਦੀ। ਜੈਸਮੀਨ, ਮਾੜਾ ਜਿਹਾ ਪਿੱਛੇ ਰੱਖ ਕੁੜੀ ਤੇ, ਛਿੱਟਾ ਛੁੱਟਾ ਪੈ ਜਾਂਦਾ ਹੁੰਦਾ।
ਹਰ ਤੇ ਪਿੱਛੇ ਕਰ
ਮੰਮੀ, ਮਾੜਾ ਜਿਹਾ ਗੋਦੀਓ ਚੱਕ ਲਓ ਹਰਗੁਣ ਨੂੰ, ਕਈ ਵਾਰ ਛਿੱਟਾ ਪੈ ਜਾਂਦਾ।
ਗੋਦੀ ਐ ਨੂੰ ਪਾ ਦਿੰਨੀ, ਇਹ ਐ ਪੈ ਜਾ ਪੁੱਤ ਲੈ।
ਹਾਂ, ਇੱਧਰ ਨੂੰ ਪਾ ਦੋ ਜਾਂ ਆ ਤਾਂ ਇਹਦੇ ਚ ਤਾਂ ਪਾਓ ਆ।
ਨਹੀਂ, ਇਹ ਖੁੱਲਣਾ ਕਿੱਥੇ ਤੇ ਉਹਨਾਂ ਨੇ ਦੱਸ।
ਉਹ ਦੇਖ ਲਾ ਤੂੰ, ਉਹਨੇ ਨਾ ਤਵੇ ਪਰੇ ਲਾ ਕੇ ਪੈਕ ਕਰਤਾ। ਤਵੇ
ਹਾਂ, ਤਾਂ ਹੀ ਬੰਦ ਹੋ ਗਿਆ
ਉਹ ਤਵਾ ਗਰਮ ਆ ਨਾ।
ਤਵਾ ਗਰਮ ਆ, ਉਹਨੇ ਇੱਕ ਵਾਰ ਲਾਇਆ ਤਵੇ ਪਰ, ਜਦੇ ਪੈਕਿੰਗ ਹੋ ਗਈ ਉਹਦੇ, ਪੈਕਿੰਗ ਵੀ ਐਨ ਪੂਰੀ।
ਦੂਜੀ ਤਰ੍ਹਾਂ ਨਾ। ਓਹੋ, ਕਰਦੀ ਹੈ ਫਿੱਡੀ ਜੀ।
ਹੱਥ 'ਚ ਪਾਣੀ ਲੈ ਗਿਆ
ਹੁਣ ਆ ਸੋਹਣੀ ਕੁੰਡੀਆਂ ਕਰ ਉਹ ਕਰਦੀ ਹੈ, ਬੁਰਸ਼ ਕਰਦੀ ਹੈ,
ਮੱਟੋ ਜੀ ਉਂਗਲੀਆਂ ਨਾਲ।
ਉਂਗਲੀ ਦੀ ਬੁਰਸ਼ ਹੋ ਗਿਆ ਇਹਦਾ।
ਯਾਰ। ਆਹ ਵੀ ਕਿਹੜੇ ਪੜਦੇ ਆ?
ਲੈ।
ਦੇਖੀ ਕਰਨ।
ਯਾਰ ਹੱਦ ਹੋ ਗਈ।
ਕਰਨ ਸਾਰ ਹੋਣੀ ਨਾ ਖੜਾ ਦੇ।
ਨਹੀਂ ਨਹੀਂ ਪੜ ਜਣਾ।
ਯਾਰ ਹੱਦ ਹੋ ਗਈ ਕਰਨ।
ਕਰਨਾ ਹੌਲੀ, ਕਰਨਾ ਹੌਲੀ।
ਨਹੀਂ ਮੰਮੀ, ਡਬਲ ਰੋਟੀ ਆ, ਭਾਜੀ ਦਾ ਇੱਧਰ ਆ।
ਨਹੀਂ, ਇਹਦੇ 'ਚ ਭਾਜੀ ਨਹੀਂ ਹੈਗੀ ਮੰਮੀ, ਇਹਦੇ 'ਚ ਡਬਲ ਰੋਟੀ ਓ। ਬਸ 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 ਬਸ, ਠੀਕ ਆ ਠੀਕ ਆ ਠੀਕ ਆ।
ਉੱਪਰ ਤੇ ਨਹੀਂ ਖੁੱਲਣਾ ਤਾ, ਖੁੱਲਣਾ ਥੱਲੇ ਦੀ ਦਾ। ਉੱਪਰ ਤੇ ਪੈਕ ਕਰਤਾ ਬੰਦੇ ਨੇ ਪੂਰਾ।
ਫਿਰ ਬਾਹਰ ਤਾਂ ਦੇ।
ਇਹਦੇ 'ਚ ਭਾਜੀ ਆ,
ਭਾਜੀ ਜੀ ਭਾਜੀ ਦੀਦੀ ਰੱਖ ਲਓ ਚਮਚੇ ਇੱਕ ਇੱਕ।
ਭਾਜੀ ਵੀ ਪਤੰਦਰ ਨੇ ਥੋੜੀ ਉਹ ਪਾਈ ਮੈਨੂੰ ਲੱਗਦਾ।
ਉਹ ਮੇਰੇ ਪੁੱਤ ਨੇ
ਪਰ ਮੈਂ ਮੈਂ ਉੱਥੇ ਨਾ ਤਾਂ ਹੀ ਪਹਿਲਾਂ ਘੱਟ ਬਣਵਾਇਆ ਤਾ, ਮੈਂ ਕਿਹਾ ਪਹਿਲਾਂ ਦੇਖ ਲੂੰਗੇ ਵੀ ਪਤਾ ਨਹੀਂ ਹੁਣ ਕਿਹੋ ਜੀ ਬਣਾਉਣੀ ਇਹਨੇ, ਘੱਟੇ ਬਣਵਾਏ।
ਹੂੰ ਉਹ ਚੱਲ ਇਹਨੇ ਕਾ ਕਹਿੰਦਾ ਢਿੱਡ ਭਰਨਾ, ਇਹ ਤਾਂ ਬਸ ਕਰਨ ਦੇ ਖਾਣੇ ਤੇ ਸ਼ੌਂਕ ਤਾਂ ਵੀ ਮੈਨੂੰ ਲਿਆ ਕੇ ਦਓ ਦਓ, ਤਾਂ ਕਰਕੇ ਉਹ ਪ੍ਰਸ਼ਾਦਾ ਛਕੇ
ਹਾਂ ਬਿਲਕੁਲ ਬਿਲਕੁਲ। ਤੇ ਹੂੰ
ਦੀਦੀ, ਆ ਚਮਚੇ ਰੱਖ ਦੋ, ਸਾਰੇ ਲਿਬੜ ਜਾਣੇ।
ਦੀ ਸਬਰ ਆਉਣਾ ਏ।
ਸਬਰ ਤਾਂ ਭਾਈ ਪ੍ਰਸ਼ਾਦਾ ਛਕੇ ਤੋਂ ਆਉਣਾ।
ਹਾਂ, ਪ੍ਰਸ਼ਾਦਾ ਛਕ ਕੇ ਢਿੱਡ ਭਰਨਾ ਭਾਈ।
ਹਾਂ ਠੀਕ ਨੀ ਕਰਨ, ਹੁਣ ਤੇ ਭਾਜੀ ਉਹ ਖਾਣੀ ਕਿ ਪ੍ਰਸ਼ਾਦਾ ਵੀ ਛਕਣਾ?
ਹੂੰ
ਆ ਆ ਭਾਜੀ ਆ।
ਭਾਜੀ ਉਹ ਇਹ ਤੇਲ ਜਿਹੀ ਵਾਲੀ ਐ, ਉਰੇ ਹੋਰੇ ਤਰ੍ਹਾਂ ਦੀ ਆ। ਉਹ ਰਲਾ ਕੇ ਕੱਢ ਚਮਚੇ ਨਾਲ ਜੈਸਮੀਨ, ਤੇ ਤੇਲ ਜਿਹਾ ਹੀ ਆ ਗਿਆ ਸਾਰਾ।
ਅੱਛਾ ਅੱਛਾ।
ਉੱਪਰ ਤੇ ਲੱਗ ਗਿਆ।
ਪਾਓ ਭਾਜੀ ਰਲਾ ਕੇ ਪਾਓ ਮੜੀ ਜੀ, ਇਦਾਂ ਦਾ ਤੇਲ ਜਿਹਾ ਹੀ ਪਈ ਜਾਣਾ। ਮੈਂ ਤਾਂ ਦੇਖ ਲਿਆ ਦਾ ਸਿਸਟਮ, ਮੈਂ ਕਿਹਾ ਯਾਰ ਉਹ ਸਿਸਟਮ ਨਹੀਂ ਹੈਗਾ, ਪਰ ਹੁਣ ਕਰੀਏ ਕਿਆ, ਮੈਂ ਕਿਹਾ ਚੱਲ ਲੈ ਚੱਲਦੇ ਆ।
ਅਸਲੀ ਇਹੀ ਹੈ ਜਿਹੜੀ ਮਸ਼ਹੂਰ ਪਾਓ ਭਾਜੀ ਹੈ।
ਨਿਆਣਾ ਕਹਿੰਦਾ, ਮੈਂ ਕਿਹਾ ਚੱਲ ਖਾ ਲੂੰਗਾ।
ਉਹ ਜ਼ਿਆਦਾ ਨਹੀਂ ਪੈ ਗਈ।
ਨਹੀਂ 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 ਨਹੀਂ,
ਨਹੀਂ ਨਹੀਂ।
ਆ ਦੋ ਕੌਲੀਆਂ ਦੇਤਾ ਤੀ ਨਾ।
ਕੌ ਕੌਲੀ ਪਲਟ ਨਾ ਜਾਵੇ ਜੈਸਮੀਨ, ਕੌਲੀ ਪਲਟ ਜਾਣੀ।
ਆ ਮੰਮੀ,
ਪਿਆਜ਼ ਬਾਅਦ ਮੈਂ ਪਾ ਲਈ, ਪਹਿਲਾਂ ਤੂੰ ਕੌਲੀ ਸਿੱਧੀ ਕਰ।
ਆ ਇਹਦੇ ਚ ਪਾਓ।
ਆ ਤੇਲ ਦੇ ਵਿੱਚ ਪਾ
ਕਰਨ ਪੁੱਤ ਸਿੱਧਾ ਹੋ ਕੇ ਬੈਠ, ਓਏ ਸਿੱਧਾ ਹੋ ਜਾ, ਸਿੱਧਾ ਹੋ ਕੇ ਬੈਠੀ ਦਾ ਹੁੰਦਾ ਨਿਆਣਾ ਤੂੰ।
ਬਸ।
ਬਾਅਦ ਚ ਪਾ ਲਿਓ ਉਹ।
ਹਾਂ, ਆਹ ਇਹਦੇ ਚ ਪਾ ਲਓ। ਬਸ।
ਓਏ।
ਲਓ ਜੀ ਭਾਈ, ਪਾਓ ਭਾਜੀ ਕਰੋ
ਲੈ,
ਆ ਲਓ ਜੀ।
ਚੈੱਕ ਕਿਹੋ ਜੀ ਬਣੀ ਐ।
ਉਹ ਪਲੇਟ ਨਹੀਂ ਖਾਣੀ।
ਤੇ ਕਿਹੜੀ ਪਲੇਟ?
ਉਹਦੇ ਥੱਲੇ ਉਹ ਪਿਆ ਏ, ਸਮਾਨ ਪਿਆ ਏ।
ਹੁਣ ਅੱਧਿਆਂ ਨੇ ਕਹਿਣਾ ਵੀ ਦੱਸ ਗੁਰਦੁਆਰੇ ਮੈਂ ਜਾ ਕੇ ਇਹਨਾਂ ਨੂੰ ਪਾਓ ਭਾਜੀ ਯਾਦ ਆ ਗਈ ਹੈਂ ਪ੍ਰਸ਼ਾਦਾ।
ਇੱਥੇ ਦੀ ਫੇਮਸ ਡਿਸ਼ ਹੈ ਜੀ, ਇਹ ਵੀ ਟਰਾਈ ਕਰਨ ਦਾ ਸਾਡਾ ਹੱਕ ਆ।
ਨਹੀਂ ਫੇਮਸ ਡਿਸ਼ ਆ। ਨਾਲੇ ਨਾਲੇ ਪਤਾ ਗੱਲ ਕਿਆ ਏ, ਜੇ ਤਾਂ ਫਿਰ ਬੱਚੇ ਦੇ ਕਹੇ ਤੇ ਉਹਨੂੰ ਨਾ ਦਵਾਈਏ, ਫਿਰ ਇਹਨਾਂ ਨੇ ਕਹਿਣਾ ਹਾਏ ਕਰਨ ਪਾਓ ਭਾਜੀ ਮੰਗਦਾ ਤਾਂ ਦਵਾਈ ਨਹੀਂ।
ਹਾਂ, ਵੀ ਕੋਈ ਦਵਾਈ ਨਹੀਂ ਹੈਗਾ, ਕੋਈ ਦਵਾਈ ਨਹੀਂ ਵੀ ਕੁਛ ਨਹੀਂ।
ਹੁਣ ਹੁਣ ਜੇ ਦਵਾਈ ਹੈ, ਹੁਣ ਅੱਧਿਆਂ ਨੇ ਕਹਿਣਾ ਹਾਂ ਲੈ ਦੱਸ ਇਹਨਾਂ ਨੂੰ ਲੰਗਰ ਤੇ ਸਬਰ ਨਹੀਂ ਆਉਂਦਾ, ਇਹ ਆਪਣਾ ਡਿੱਛਾਂ ਲੱਗੇ ਵੀ ਖਾਣ। ਤਾਂ ਕਰਕੇ ਬਾਈ ਜੀ ਅਸੀਂ ਕਿਸੇ ਦੀ ਪਰਵਾਹ ਨਹੀਂ ਕਰੀਦੀ,
ਖਾਓ
ਜਿੰਨੀਆਂ ਮੂੰਹ ਉਨੀਆਂ ਗੱਲਾਂ।
ਜਿੰਨੇ ਮੂੰਹ ਉਨੀਆਂ ਗੱਲਾਂ,
ਹਾਂ।
ਮੰਮੀ, ਤੁਸੀਂ ਤੇ ਕਰਨ ਖਾਓ।
ਠੀਕ ਆ। ਤੇ ਇੱਕ ਗੱਲ ਹੋਰ ਆ ਮੰਮੀ, ਜਦ ਜੈਸ ਜਦ ਜੈਸਮੀਨ
ਹੂੰ ਮਿਰਚ ਹੈਗੀ।
ਜਦ ਜੈਸਮੀਨ ਉੱਥੇ ਚਲ ਗਈ ਤੀ, ਉਹਤੇ ਬਾਅਦ ਛਿਲੇ 'ਚ ਜਦ ਕਹੀ ਗਏ ਦਾਦੀ ਨਹੀਂ ਮਿਲਣ ਆਂਦੀ, ਹਰਗੁਣ ਨੂੰ ਦਾਦੀ ਨਹੀਂ ਮਿਲਣ ਆਂਦੀ।
ਹਾਂ
ਜੇ ਹੁਣ ਦਾਦੀ ਉਰੇ ਭਾਈ ਘਰਾਂ ਆਈ ਵੀ ਨੂੰ ਗੋਦੀ ਚੱਕਦੀ ਆ, ਹੁਣ ਹੁਣ ਕਹੀ ਜਾਂਦੇ ਆ ਦਾਦੀ ਉਹ ਚੱਕਦੀ ਆ, ਹੋਰ ਕੋਈ ਚੱਕਦਾ।
ਮੂੰਹ ਬੰਦ।
ਬਾਈ ਦੁਨੀਆ ਦਾ ਮੂੰਹ ਨਹੀਂ ਫੜ ਸਕਦੇ, ਦੁਨੀਆ ਦਾ ਮੂੰਹ ਨਹੀਂ ਫੜ ਸਕਦੇ। ਇਹ ਤਾਂ ਦੁਨੀਆ ਦਾ ਬਾਬੇ ਨਾਨਕ ਤੇ ਨਹੀਂ ਖੁਸ਼ ਹੋਈ, ਅਸੀਂ ਤਾਂ ਫੇਰ ਬੰਦੇ ਸਿੰਪਲ ਬੰਦੇ।
ਹਾਂ, ਇਹਨੂੰ ਉਹਨੇ ਦੁਨੀਆ ਨੇ ਬਾ- ਬਾਬੇ ਨੇ ਉਹਨੇ ਬਖਸ਼ਿਆ ਭਾਈ।
ਹਾਂ ਠੀਕ ਨੀ, ਤਾਂ ਕਰਕੇ ਆਪਣੇ ਨਜ਼ਾਰੇ ਲਓ।
ਹਾਂ,
ਹਾਂਜੀ ਕਰਨ, ਬਣ ਗਈ ਗੱਲ
ਚਲੋ ਫਿਰ।
ਹੂੰ ਹਾਂਜੀ।
ਇੱਕ ਨੰਬਰ।
ਹੂੰ, ਵਧੀਆ ਹੈ।
ਵਾਹ ਜੀ ਵਾਹ, ਖੁਸ਼ ਆ ਹੁਣ?
Thank you ਕਹਿ ਫਿਰ ਜੀਜੂ ਨੂੰ।
ਚੱਲ Thank you ਨੂੰ ਤਾਂ ਕੁਛ ਨਹੀਂ ਪੁੱਤ, ਖਾ ਲਾ ਤੂੰ ਖਾ ਲਾ ਤੇ
Thank you.
ਮੰਮੀ ਨੂੰ ਪੁੱਛੋ।
ਰੱਜ ਕੇ ਖਾ ਲਈ ਤੂੰ, ਸਾਡਾ ਕੁਛ ਨਹੀਂ, ਠੀਕ ਆ?
ਹਾਂ ਮੰਮੀ,
ਠੀਕ ਹੈ, ਮੈਂ ਖਾਣੀ ਤਾਂ ਹੈ ਨਹੀਂ ਸੀ,
ਅਸੀਂ ਤਾਂ ਪ੍ਰਸ਼ਾਦਾ ਛਕਿਆ ਨਾ। ਹੈ ਮੀ ਕਿਵੇਂ ਦੀ ਬਣੀ?
ਮੈਂ ਤੈਨੂੰ ਕਹਿਤਾ ਮੈਂ ਚੰਗੀ ਲੱਗਦੀ, ਮੈਂ ਖਾਣੀ ਨਹੀਂ, ਪਰ ਵਧੀਆ ਹੈ।
ਹਾਂ ਪਾ ਉਹ ਭਾਜੀ ਕਰਕੇ ਮੰਮੀ ਸਵਾਦ ਲੱਗਦੀ ਹੈ ਨਾ।
ਚੁਰਚਰੀ ਆ,
ਹਾਂ ਨਹੀਂ ਚਲੋ ਠੀਕ ਆ, ਚੁਰਚਰੀ ਭਾਈ ਚੀਜ਼ ਵਧੀਆ ਲੱਗਣੀ ਚਾਹੀਦੀ ਆ।
ਚੁਰਚਰੀ ਹੈ ਵੈਸੇ।
ਮੈਨੂੰ ਤਾਂ ਐਂ ਤਾਂ ਵੀ ਪਤਾ ਨਹੀਂ ਇਹੋ ਜਿਹਾ, ਪਰ ਉਹ ਇੱਕ ਗੱਲ ਆ, ਰੋਪੜ ਵਾਲੀ ਗੱਲ ਨਹੀਂ ਹੈਗੀ।
ਉਹ ਕਿੱਥੇ ਆ ਚਮਚੇ?
ਚਮਚੇ ਦੇ ਵਿੱਚ ਹੋਣੇ ਆ।
ਚਾਰ ਤੇ ਚਮਚੇ।
ਲੈ ਦੋ ਦੋ ਦੇ ਹੋਏ ਆ।
ਲੈ
ਓਹੋ, ਦੋ ਦੋ ਜੁੜ ਗਏ ਮੱਲਾ ਦਾ। ਕਰਨ ਕੋਲ ਆ ਦੋ, ਮੰਮੀ ਕੋਲ ਤਾਂ ਇੱਕੇ ਆ।
ਆ ਤਾਂ ਦੋ ਲੱਗਦਾ ਮੇਰੇ ਕੋਲ ਤਾਂ ਇੱਕੋ ਹੈ,
ਚਲ ਕੋਈ ਨਹੀਂ,
ਇੱਕ ਦੇ
ਰਵਿੰਦਰ ਨੇ ਖਾਣੀ ਆ।
ਇਹਦੇ ਵਿੱਚ ਨਾ ਹੋਵੇ ਲਿਫਾਫੇ 'ਚ। ਤਾਂ ਨਿੰਬੂ ਦਾ ਪਾ।
ਲਿਫਾਫੇ 'ਚ ਹੋਣਾ ਇੱਕ
ਪਾਤਾ ਜੀ, ਤੁਹਾਨੂੰ ਮੈਂ ਘੱਟ ਛਿੜਕਿਆ ਤਾ।
ਨਿੰਬੂ ਦਾ ਇੱਕੇ ਦਿੱਤਾ ਹੋਣਾ ਮੰਮੀ ਉਹਨੇ, ਹੋਰ ਕਿੰਨੇ ਕੁ ਦੇਣੇ ਨੇ।
ਨਹੀਂ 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 ਹੈਗਾ, ਮੈਂ ਕਰਨ ਨੂੰ ਘੱਟ ਛਿੜਕਿਆ ਨਾ, ਉਹ ਖਾਂਦਾ।
ਹੂੰ,
ਐਂ ਕਰੋ ਫਿਰ ਹੁਣ ਪਾਓ ਭਾਜੀ ਛਕੋ, ਇੱਕ ਆਈਟਮ ਤੁਹਾਨੂੰ ਹੋਰ ਛਕਾਉਣੀ ਆ।
ਅੱਛਾ,
ਹੋਰ ਕਹਿੰਦੇ
ਹੈਗੀ ਇੱਕ ਚੀਜ਼,
ਪਤਾ ਨਹੀਂ।
ਆਪਾਂ ਇਹਨਾਂ ਦੇ ਨਾਲ ਹੀ ਤੇ ਕਿ ਦੂਰ ਤੇ
ਉਹ
ਨਾਲੇ ਤੇ
ਅੱਗੇ ਪਿੱਛੇ ਹੋ ਗਿਆ ਨਾ ਅਸੀਂ,
ਉਹ ਮੰਮੀ ਨੂੰ ਵੀ ਨਹੀਂ ਮੈਨੂੰ ਲੱਗਦਾ ਪਤਾ ਕਿਆ ਆਈਟਮ ਆ।
ਮੈਨੂੰ ਨਹੀਂ ਲੱਗਦਾ ਅੱਗੇ ਪਿੱਛੇ ਹੋ ਗਏ ਅਸੀਂ ਮਿਲਾ ਦੇ।
ਚੀਜ਼ ਚੀਜ਼ ਇੱਕ ਨੰਬਰ ਆ ਉਹ।
ਹੂੰ ਹੂੰ ਭਾਈ ਦੇਖਦੇ ਆ ਕਿਆ ਲਿਆਂਦਾ ਤੂੰ।
ਹਾਂ ਪਾਓ ਪਾਓ ਭਾਜੀ ਦੇ ਬਾਅਦ ਦਿਖਾਉਂਦੇ ਆ ਤੁਹਾਨੂੰ ਵੀ ਕਿਆ ਚੀਜ਼ ਆ ਉਹ।
ਨਾ, ਪਹਿਲਾਂ ਤਾਂ ਖਾ ਲਓ।
ਲੈ ਦੱਸ, ਦਿਖਾਉਂਦੇ ਆ, ਕਾਹਨੂੰ ਟੈਨਸ਼ਨ ਲੱਤੀ ਤਾਂ ਪਾਓ।
ਜਦ ਪਹਿਲਾਂ ਤਾਂ ਹੀ ਫਾਇਦਾ ਗਿਆ ਏ।
ਹਾਂ
ਫਿਰ ਪਤਾ ਕਿਆ ਗੱਲ ਆ, ਫਿਰ ਪਾਓ ਭਾਜੀ ਦੋਵੇਂ ਰੁਕ ਜਾਣੀ ਆ। ਜੇ ਪਹਿਲਾਂ ਲਗਾਤੀ ਤਾਂ ਨਹੀਂ ਲਗਾਉਂਦਾ ਇਹ।
ਹਾਂ ਪਹਿਲਾਂ ਪਾਓ ਭਾਜੀ ਖਾਓ ਫੇਰ
ਤਿੰਨ ਚਾਰ ਸਾਲ ਤੱਕ ਜੀ ਵਿਆਹ ਹੈ ਇੱਕ ਸਾਡੇ ਘਰ, ਆਇਓ ਜਰੂਰ ਤੁਸੀਂ ਸਾਰੇ ਜਾਣੇ, ਦੱਸੂਗੇ ਤੁਹਾਨੂੰ ਕੀ ਹੈ।
ਲੈ ਆਪਣੇ ਕੋਲ ਤੇ ਛੱਡ ਤੇ
ਆਪਣੇ ਕੋਲ ਤੇ ਹੀ ਛੱਡਿਆ। ਰਵਿੰਦਰ ਸਿੰਘ ਦੱਸੀ ਜਾ ਰਹੇ ਬਾਰ ਬਾਰ, ਤਿੰਨ ਚਾਰ ਸਾਲ ਤੱਕ ਵਿਆਹ ਹੈ, ਤਿੰਨ ਚਾਰ ਸਾਲ ਤੱਕ ਵਿਆਹ ਹੈ, ਤੁਸੀਂ ਜਰੂਰ ਆਉਣਾ ਸਾਰਿਆਂ ਨੇ, ਤੁਹਾਨੂੰ ਦੱਸਾਂਗੇ।
ਕਿਆ ਕਹੀ ਜਾਂਦੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੇਰੀ।
ਬਸ ਕਹਿ ਤਾ ਮੈਂ।
ਦੱਸ।
ਤਿੰਨ ਚਾਰ ਸਾਲ ਸਹੀ
ਚਲੋ ਛਕ ਲਓ ਪਹਿਲਾਂ ਭਾਜੀ ਛਕ ਲਓ, ਫੇਰ ਮਿਲਦੇ ਆ ਤੁਹਾਨੂੰ ਨਵੀਂ।
ਆਈਡੀਆ ਲਾ ਲੈ ਵੀ ਤਿੰਨ ਚਾਰ ਸਾਲ ਬਾਅਦ ਤੇ ਕਿਹਦਾ ਵਿਆਹ ਹੋਣਾ।
ਨਿਆਣਿਆਂ ਨੇ ਬੜੇ ਹੋਣੇ।
ਤਿੰਨ ਚਾਰ ਸਾਲ ਚ ਕਿਹੜਾ? ਅੱਛਾ ਮੇਰੇ ਸਾਲਾ ਸਾਹਿਬ ਦਾ ਵਿਆਹ ਆ ਜਾਣਾ ਫੇਰ।
ਹਾਂ
ਪਰ ਇਹ ਵੀ ਤਿੰਨ ਚਾਰ ਸਾਲ ਤੱਕ ਕਿੱਥੇ, ਹਜੇ ਵਿਚਾਰਾ ਤੇਰਾਂ ਸਾਲ ਦਾ।
ਪੱਕਾ।
ਲੈ ਧੱਕਾ ਦੱਸ।
ਸੰਗਲ
ਦੋਹੇ ਤਰਨੇ ਵਾਲੇ ਨਹੀਂ ਆਉਣਾ।
ਅੱਛਾ ਭਾਣਜਿਆਂ ਦਾ ਉਹ ਫੇ ਆਪਣੇ ਘਰ ਕਿਹਾ ਤੈਂ?
ਫਿਰ ਉਹ ਵੀ ਆਪਣੇ ਘਰ ਆ।
ਨਹੀਂ ਹੈ ਤਾਂ ਚੱਲ ਆਪਣੇ ਹੀ ਐ।
ਆਪਣੇ ਘਰ ਦਾ ਵਿਆਹ ਦਾ ਮਤਲਬ ਆ ਵੀ ਆਪਾਂ ਨੇ ਨਾਨਕ ਛੱਕ ਲਾਉਣੀ ਆ।
ਉਹ ਚੱਲ ਉਹ ਓਹੋ ਉਹ ਚੀਜ਼ ਹੋਰ ਹੋ ਜਾਂਦੀ, ਮੈਂ ਤਾਂ ਉਲਝ ਗਿਆ ਤਾਂ ਮੈਂ ਕਿਹਾ ਹੱਦ ਹੋ ਗਈ।
ਤੁਸੀਂ ਕਿਹਦਾ ਕਰਨਾ ਤਾਂ?
ਹਾਂ,
ਨਹੀਂ ਨਹੀਂ ਮੈਂ ਉਹੀ ਮੈਂ ਉਲਝ ਗਿਆ, ਮੈਂ ਕਿਹਾ ਕਿਹਦਾ ਵਿਆਹ ਆ
ਹਾਂ,
ਉਹ ਸੋਚਣਾ ਪੈ ਗਿਆ।
ਗਿਆ ਘਰ 'ਚ, ਕਮਾਲ ਹੈ ਦੱਸ। ਮੈਂ ਹੀ ਛੋਟਾ ਬਾਈ, ਮੇਰਾ ਹੋ ਸਕਦਾ ਜੇ ਦੁਬਾਰਾ ਕਰਨਾ।
ਹਾਂ, ਜੁੱਤੀਆਂ ਲਗਾ ਲਈ ਹੁਣ ਪਾਲਾ ਤੇਰਾ ਵਿਆਹ ਦੁਬਾਰਾ।
ਛਕ ਲਓ ਛਕ ਲਓ ਫੇਰ ਤੁਹਾਨੂੰ।
ਦੱਸਿਓ ਜੀ ਜ਼ਰੂਰ, ਰਵਿੰਦਰ ਖਾਤਰ ਕੁੜੀ ਦੱਸਿਓ।
ਹੁਣ ਤਾਂ ਸੰਗਲ ਪੈ ਗਿਆ, ਇਹ ਨਹੀਂ ਸੰਗਲ ਖੁੱਲਣਾ।
ਹਾਂ ਹਾਂ
ਦੱਸ ਦਿਓ ਜੀ ਛੇਤੀ ਦੇ ਕੇ ਕਮੈਂਟ ਕਰਿਓ, ਰਿਸ਼ਤਾ ਮੈਂ ਪੱਕਾ ਕਰੂੰਗੀ। ਦੇਖਾਂ ਕਿਹੜੀ ਰਹਿੰਦੀ ਆ। ਵਰਲਡ ਲੈਵਲ ਤੇ ਇਹ ਗੱਲ ਕਹਿੰਦੇ ਹੋ, ਵਧੀਆ ਗੱਲ ਆ।
ਹਾਂ
ਨਾ, ਬਿਲਕੁਲ ਵੀ ਨਹੀਂ।
ਹਾਂ
ਮੈਂ ਹੁਣ ਨਹੀਂ,
ਮੇਰੀ ਮੰਮੀ ਨੇ ਦੇਖਣੀ ਵੀਡੀਓ ਹਲੇ।
ਹੁਣ ਤਾਂ ਪਾਰ ਦਾ ਸੰਗਲ ਇਹੀ ਹੈ, ਕੱਚੇ ਡੋਰ ਗਲੇ ਬੰਨਤਾ ਤਾਂ ਵੀ ਨਹੀਂ ਹਿੱਲਣਾ ਹੁਣ।
ਹਾਂ, ਇਹ ਤਾਂ ਹੈ।
ਹੂੰ।
ਚਲੋ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੀ ਆਈਟਮ ਨਾਲ।
ਓਹੋ, ਅਸੀਂ ਪਾਓ ਭਾਜੀ ਤਾਂ ਖਾ ਲਈ ਜੀ, ਹੁਣ ਐ ਕਿਹਾ ਤਾਂ ਜੀ ਉਹ ਤਾਂ ਦਿਖਾ ਦੋ।
ਹੂੰ, ਉਹ ਵੀ ਹੈਗੀ ਆ ਕੋਈ ਆਈਟਮ
ਮੇਰੀ ਕੁੜੀ ਰੋਣ ਲੱਗ ਗਈ ਛੇਤੀ ਹੰਝੂ।
ਕਿਹੜੀ ਆਈਟਮ?
ਹੋਰ ਭੁੱਖੀ ਰੋਣ ਲੱਗ ਗਈ ਭਾਈ।
ਜੀਜੂ ਸਾਰੇ ਰਾਸਤੇ ਆਪਣੇ ਨਾਲ ਰਹੇ, ਇੱਕ ਵਾਰ ਅੱਗੇ ਪਿੱਛੇ ਹੋਏ ਤੇ।
ਹਾਂ,
ਪਿੱਛੇ ਇੱਕ ਵਾਰ ਰਿਹਾ ਮੈਂ ਬਸ, ਇੱਕ ਵਾਰ ਚ ਦੇਖ ਲੈ ਸਮਾਨ ਲੈ ਲਿਆ ਕੋਈ
ਯਾਰ ਨਹੀਂ ਨਹੀਂ, ਇਹ ਤਾਂ ਹੀ ਜੀ।
ਚੀਜ਼ ਵੀ ਇਹੋ ਜਿਹੀ ਆ ਨਾ ਮੰਮੀ, ਮੈਂ ਕਹਿੰਦਾ ਵੀ ਉਹੋ ਜਿਹੀ ਚੀਜ਼ ਨਹੀਂ ਦੇਖੀ ਹੋਣੀ ਕਦੇ ਵੀ।
ਹਾਂ। ਹੂੰ। ਇਹ ਜਿਹਾ ਕਿਆ ਲੈ ਲਿਆ ਤਾ?
ਕਿਆ ਬਸ ਦੇਖ ਲੈ ਫੇ ਕਿਆ ਹੋ ਸਕਦਾ।
ਹੂੰ। ਭਾਈ ਹੁਣ ਜਦ ਦਿਖਾਊਂਗਾ ਤਾਂ ਪਤਾ ਲੱਗਣਾ ਸਾਨੂੰ।
ਐਂ ਦੱਸ ਦੋ ਕਿਹੜੀ ਚੀਜ਼ ਆ, ਕੋਈ ਖਾਣ ਦੀ ਆ, ਪੀਣ ਦੀ ਆ,
ਹਾਂ ਹੂੰ ਹੂੰ
ਤੇ ਦੇਖਣ ਦੀ ਹੈ ਕਿ ਦੇਖਣ ਦੀ
ਚੂਸਣ ਦੀ ਆ, ਕੋਈ ਦੇਖਣ ਦੀ ਆ, ਕਿਆ ਚੀਜ਼ ਆ?
ਖਾਣ ਦੀ ਉਹ ਚੀਜ਼ ਆ।
ਖਾਣ ਵਾਲੀ ਹੈ
ਖਾਣ ਦੀ ਚੀਜ਼।
ਹੂੰ,
ਤੇ ਸੋਚੀਏ ਕਿਆ ਕੁਛ ਹੋਊਗਾ।
ਸੋਚੋ।
ਚਲੋ ਮੂਹਰਲਾ ਅਕਸ਼ਰ ਦੱਸ ਦੋ।
ਮੂਰਲਾ ਅੱਖਰ ਹੈਗਾ ਉਹਦਾ ਬੱਬਾ।
ਬ੍ਰੈਡ।
ਪਰ ਉਹ ਹੁਣ ਤਾਂ ਹਜੇ ਬਰੇ ਹਜੇ ਹੁਣ ਤਾਂ ਬ੍ਰੈਡ ਖਾ ਕੇ ਹਟਿਆ ਤੂੰ ਪਾਓ।
ਹਾਂ, ਬ੍ਰੈਡ ਪਕੌੜੇ।
ਬ੍ਰੈਡ, ਹੋਰ ਕੀ ਹੋ ਸਕਦਾ?
ਸੋਚੋ।
ਕਰਨ ਉਹ ਫੜਾਈ ਪੁੱਤ ਸੀਸੀ।
ਹੋਰ ਬੀ ਤੇ ਕਿਆ ਹੋ ਸਕਦਾ?
ਦੇਖ ਲੈ ਬਾਲੂ ਸ਼ਾਹੀ।
ਬਾਲੂ ਛਾਈਆਂ।
ਬੱਬੇ ਤੇ,
ਬਾਲੂ ਸ਼ਾਹੀਆਂ।
ਹਾਂ
ਨਹੀਂ ਹੁੰਦੀਆਂ ਨਹੀਂ।
ਬੱਬੇ ਤੇ, ਬਾਤੇ
ਹੂੰ, ਬਾਲੂ ਸ਼ਾਹੀ।
ਬ੍ਰੈਡ,
ਨਹੀਂ, ਕਿਆ ਨਹੀਂ ਸਕਦਾ।
ਬੀਜ, ਦਾਲ ਦੇ ਬੀਜ ਹੋ ਸਕਦੇ ਆ।
ਲੈ ਦਾਲ ਦੇ ਬੀਜ ਦਾ
ਬਾਲੂ, ਮੈਨੂੰ ਤਾਂ ਆਪ ਨਹੀਂ ਪਤਾ ਕਿਆ ਬਾਲੂ।
ਬਾਲੂ
ਬਾਲੂ ਛਾਈਆਂ ਸੱਚੀ ਨਹੀਂ ਪਤਾ ਕਿਆ ਹੁੰਦੀਆਂ।
ਉਹ
ਮਠਿਆਈ ਹੁੰਦੀ ਬਾਲੂ ਛਾਈਆਂ।
ਉਹ ਹੁੰਦੀ ਮੰਮੀ, ਹੁੰਦੀ ਆ ਬਾਲੂ ਸ਼ਾਹੀ।
ਬਾਲੂ ਸ਼ਾਹੀ।
ਮੈਂ ਤਾਂ ਫਲ ਫਰੂਟ ਬਾਲੂ।
ਨਾ ਨਾ, ਮੰਮੀ ਨੂੰ ਖਿਲਾਉਂਗੇ।
ਨਹੀਂ ਨਹੀਂ, ਹੁੰਦੀ ਆ ਬਾਲੂ ਸ਼ਾਹੀ।
ਖਾਧੀ ਆ ਕਦੇ ਮੈਂ ਵੀ ਨਹੀਂ, ਮੰਮੀ ਦੇ ਨਾਮ ਤੇ ਸੁਣੀ ਆ, ਮਾਲ ਵਾਲੀ ਦੇ ਨਾਮ ਤੇ
ਬੱਬੇ ਤੇ,
ਨਹੀਂ, ਹੁੰਦੀਆਂ ਬਾਲੂ ਸ਼ਾਹੀਆਂ।
ਬਾਲੂ ਛਾਈਆਂ।
ਬੱਬੇ ਤੇ ਕਿਆ ਹੋ ਸਕਦਾ ਹੋਰ?
ਸੋਚੋ ਬਸ।
ਸਾਨੂੰ ਸੋਚਿਆ ਨਹੀਂ ਬਾਲੂ ਬਾਲੂ
ਬੁਰਾ ਅੱਛਾ।
ਹੈਂ,
ਬੁਰਚ ਨਹੀਂ ਹੈਗੇ, ਉਹ ਤਾਂ ਹੈਗੇ।
ਲਾ ਉਹ ਬੁਰਸ਼ ਖਾਣੇ ਵਾਲੀ ਚੀਜ਼ ਥੋੜਾ ਹੁੰਦੀ ਬੁਰਸ਼।
ਲੈ ਦੱਸ। ਹਾਂ, ਦੱਸਾਂ ਫੇ ਕਿਆ ਏ?
ਬੱਬੇ ਤੇ ਹੋਰ ਕਿਆ ਹੁੰਦਾ?
ਹਾਂ
ਬੜਾ ਪਾਓ।
ਉਹ ਨਹੀਂ ਯਾਰ, ਬੜਾ
ਬੱਬੇ ਤੇ ਹੀ ਆ ਬੜਾ ਪਾਓ।
ਅਜੇ ਤੂੰ ਪਾਓ ਭਾਜੀ ਖਾ ਕੇ ਹਟਿਆ, ਹੁਣ ਕਹਿੰਦਾ ਬੜਾ ਪਾਓ।
ਹੋਰ
ਭਾਈ ਬੱਬੇ ਦੇ ਕਿਆ ਪਤਾ ਕਿਆ ਹੋ ਸਕਦਾ, ਇਹ ਸਾਨੂੰ ਨਹੀਂ ਪਤਾ ਨਹੀਂ ਹੈਗਾ ਭਾਈ।
ਏ ਹੂੰ ਹੂੰ
ਮੈਂ ਕਹਿਣ ਲੱਗੀ ਦੀ ਬੀੜੀ।
ਲੈ ਹੜ ਡੰਗਰ,
ਬਟਰ ਨਾਨ।
ਹੈਂ?
ਦਸ ਬੀੜੀ।
ਇੱਥੇ ਤੇ
ਹੋਰ ਕੀ ਹੋਊਗਾ?
ਹੋਰ ਤੁਹਾਨੂੰ ਨਹੀਂ ਪਤਾ ਲੱਗਣਾ, ਮੈਂ ਹੀ ਦੱਸਦਾ। ਇਹ ਆਹ ਛਕੋ ਭਾਈ ਆਈਟਮ, ਮੈਂ ਪਿੱਛੇ ਲਕੋਏ ਵੀ ਤੇ ਤਾਂ ਹੀ ਇਹ।
ਲੈ।
ਆ ਸੇਬ
ਦੇਖੋ ਕਿਆ ਚੀਜ਼,
ਸੇਬ ਬੱਬੇ
ਫੇਰ ਸੱਸਾ ਦੇ ਪੈਂਦਾ ਏ।
ਸੇ ਸੇਬ ਨਹੀਂ ਹੈ,
ਗਿਆ।
ਸੇਬ ਸੇਬ ਆ ਇਹ।
ਇਹ ਅਮਰੂਦ ਲੱਗਦੇ ਆ।
ਮ- ਨਹੀਂ ਮਰੂ ਤਾਂ ਬ- ਮੰਮੇ ਦੇ ਪੈਂਦੇ ਆ,
ਅ, ਮੰਮੇ ਤੇ ਅਮਰੂਦ, ਅਮਰੂਦ ਮੰਮੇ ਤੇ
ਕਿਆ ਪਤਾ ਹੁਣ ਤਾਂ ਤਾਂ ਕਿਆ
ਉਹ ਆੜੇ ਤੇ ਮਰੂ।
ਪੈਂਦੇ ਆ।
ਅਮਰੂਦ।
ਆਈ ਤਾਂ ਜੀ ਮਿੱਠੀ ਆ ਕੋਈ।
ਹਾਂ ਅਮਰੂ, ਦੇਖੋ ਕਿਆ ਚੀਜ਼ ਆ ਮੰਮੀ, ਦੇਖ ਤਾਂ ਕੱਢ ਕੇ ਕਿਆ ਚੀਜ਼ ਆ ਇਹ।
ਦੇਖ ਇਹ
ਦੇਖ ਤਾਂ ਭਾਈ ਕੱਢੀ ਵੀ ਤਾਂ
ਬੇਰ ਤਾਂ ਇੰਨੇ ਇੰਨੇ ਕੁ ਹੁੰਦੇ ਆ ਵੈਸੇ। ਹੈ ਕੀ ਚੀਜ਼ ਇਹ?
ਹੈ
ਦੇਖੋ ਕਿਆ ਚੀਜ਼ ਆ।
ਹੁਣ ਤੋਤੇ ਨੇ ਇਹ।
ਹਾਂ ਹਾਂ,
ਹਾਂ, ਹੈ ਕੀ ਚੀਜ਼ ਇਹ?
ਲੈ, ਉਹੀ ਹੈ ਇਹ ਜਿਹੜਾ ਆਪਾਂ ਕਹਿੰਦੀਆਂ ਸੀ।
ਕਿਆ ਹੈ ਉਹ? ਕਿਆ
ਬੇਰ।
ਬੇੜ
ਬੇਰ। ਮੰਮੀ ਇੱਕ ਗੱਲ ਆ, ਦੇਖ ਲਾ ਬੇਰ, ਦੇਖ ਲਾ ਤੂੰ ਸੇਬਾਂ ਵਰਗੇ ਆ।
ਬੇਰ ਹਾਂ, ਮੈਂ ਤਾਂ ਸੇਬ ਸਮਝੀ ਪਹਿਲਾਂ
ਮੈਂ ਮੈਂ ਤਾਂ ਆਪ ਹੈਰਾਨ ਹੋ ਗਿਆ, ਮੈਂ ਕਿਹਾ ਉਹ ਐਡੇ ਐਡੇ ਬੇਰ।
ਮੈਂ ਬੇ ਬੇਰ ਸੇਬ ਹੋਣਗੇ, ਮੈਂ ਕਹਿੰਦਾ ਆਪਣੇ ਦਿਮਾਗ 'ਚ ਰੰਦੀ ਮੈਂ ਮੈਂ ਜਾਂ ਅਮਰੂਦ ਹੋਣਗੇ, ਅਮਰੂਦ ਵੀ ਇੰਨੇ ਕੁ ਹੁੰਦੇ ਆ ਇੰਨੇ ਕੁ।
ਹਾਂ ਹੂੰ
ਹੂੰ ਮੈਂ ਨਾ।
ਨਹੀਂ ਸੇਬ
ਨਾਸ਼ਪਾਤੀ ਵੀ ਲੱਗਦੀ ਹੈ।
ਹੂੰ
ਸੇਬ ਤਾਂ ਦੇਖ। ਹਾਂ ਮੈਂ ਤਾਂ ਆਪ ਹੈਰਾਨ, ਮੈਂ ਕਿਹਾ ਯਾਰ, ਜਦ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਤੇ ਹਰੇ ਜਿਹੇ ਸੇਬ ਆਉਂਦੇ ਆ ਇੱਕ, ਉਹ ਵੀ ਸਵਾਦ ਹੁੰਦੇ ਵੈਸੇ ਖਾਣੇ ਨੂੰ।
ਲੈ। ਹੂੰ ਹੂੰ
ਹੂੰ।
ਨਾ
ਸੇਬੀਆਂ ਜੀਆਂ ਨਾਸਪਾਤੀ ਵਰਗੀਆਂ।
ਮੈਂ ਕਿਹਾ ਕਿਤੇ, ਮੈਂ ਕਿਹਾ ਕਿਤੇ ਉਹ ਆ, ਕਹਿੰਦਾ ਨਹੀਂ ਜੀ ਬੇਰ। ਉਹ ਮੈਂ ਕਿਹਾ ਤੇਰਾ ਭਲਾ ਹੋ ਜੇ ਵੀ ਐਡੇ ਐਡੇ ਬੇਰ।
ਲੈ
ਹੋਰ ਦੇਖ ਲਾ ਤੂੰ, ਦੇਖੋ ਜੀ ਬੇਰ ਸੇਬਾਂ ਵਰਗੇ।
ਇਹ ਤਾਂ ਬੇਰ ਤਾਂ ਬਹੁਤ ਬੜੇ ਆ।
ਹੂੰ ਮਿੱਠੇ
ਮਿੱਠੇ ਬਹੁਤ ਆ।
ਕੋਈ ਦੇਖ ਕੇ ਕਹਿ ਨਹੀਂ ਸਕਦਾ ਇਹਨੂੰ।
ਆ ਵੈਸੇ, ਉਹਨੇ ਚੈੱਕ ਕਰਾਇਆ ਤਾਂ ਮੈਨੂੰ ਇੱਕ ਚੀਰ ਕੇ, ਵੈਸੇ ਉਦਾਂ ਕਿੱਦਾਂ ਮਿੱਠੇ ਆ?
ਹੂੰ ਆ ਦੇਖਣ ਸੇਬ ਲੱਗਦਾ ਦੇਖ।
ਹਾਂ ਹੈਂ,
ਦੇਖੋ ਕਿੰਨੇ ਦਾ ਤਾ, ਕਿੰਨੇ ਕਿਲੋ ਦੇ? ਇੱਕ ਕਿਲੋ ਕਿੰਨੇ
ਇਹ ਮਿਲੇ ਸੌ ਰੁਪਈਏ ਕਿੱਲੋ।
ਬੱਲੇ ਬੱਲੇ, ਪਰ ਸੇ ਹੈ ਵੀ ਸੇਬਾਂ ਵਰਗੇ ਆ ਤਾਂ ਹੀ ਉਹ।
ਹਾਂ ਹਾਂ, ਹੈ ਵੀ ਸੇਬਾਂ ਵਰਗੇ, ਉਹ ਵੀ ਸਵਾਦ ਆ ਖਾਣੇ ਨੂੰ ਬਹੁਤ।
ਹਾਂ।
ਬਣਦਾ? ਰੇਟ ਸੌ ਰੁਪਏ ਦਾ ਬਣਦਾ ਬਣੇ ਆ।
ਹਾਂ ਹੋਰ ਕਿਆ, ਬੰਦਾ ਦੋ ਖਾ ਕੇ ਰੱਜ ਜਾਂਦਾ ਹੈ।
ਹੂੰ
ਮੈਨੂੰ ਤਾਂ ਆਏ ਤਾਂ ਮੈਂ ਕਿਹਾ ਪੰਜ ਛੇ ਕੇ ਚੜ੍ਹਨੇ ਬੜੇ ਬਹੁਤ ਆ, ਪਰ ਕਾਫੀ ਚੜ੍ਹ ਗਏ।
ਹੂੰ
ਬਾਰਾਂ ਤੇਰਾਂ ਚੜ ਗਿਆ।
ਹਾਂ ਬਾਰਾਂ ਤੇਰਾਂ ਹੋਣੇ ਇਹਦੇ ਚ।
ਆ ਖਾਸੇ ਆ ਦਾ
ਹਾਂ
ਤੇ ਤਾਂ ਅਸੀਂ ਖਾ ਗਏ।
ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਤੁਸੀਂ ਵੀ ਖਾ ਲਓ
ਖਾ ਲਈਏ ਸੇਬ।
ਫੇਰ ਖਿਲਾ ਦੇ ਸਾਨੂੰ, ਹੁਣ ਤੂੰ ਵੀ ਖਾ ਲੈ ਭਾਈ, ਸਾਨੂੰ ਚੱਕਰ
ਨਹੀਂ ਨਹੀਂ
ਬੇਰ।
ਆ ਤੇ ਹੁਣ ਤੂੰ ਵੀ ਖਾ ਲੈ, ਸਾਨੂੰ ਪਤਾ ਲੱਗ ਗਿਆ ਵੀ।
ਖਾ ਲਈਏ ਸੇਬ।
ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ। ਅਮਰੂਦ ਨੂੰ ਮੰਮੇ ਤੇ ਸ਼ੁਰੂ ਕਰਦੇ ਹੋਏ। ਠੀਕ ਆ ਜੀ, ਦਿਓ ਜੀ ਇਜਾਜ਼ਤ। ਓਕੇ ਫਿਰ ਬਾਏ ਬਾਏ।